ਹੈਲੋ ਸਟੂਡੈਂਟਸ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਜਿਹੜਾ ਹੱਲ ਕਰਨ ਜਾਵਾਂਗੇ, ਉਹ ਕਰਾਂਗੇ ਜੋ ਪਿਛਲੇ ਸਾਲ Board ਦੀ ਪ੍ਰੀਖਿਆ ਦੇ ਵਿੱਚ ਜਿਹੜਾ ਪ੍ਰਸ਼ਨ ਪੱਤਰ ਆਇਆ ਸੀ ਸਮਾਜਿਕ ਵਿਗਿਆਨ ਦਾ 10ਵੀਂ ਸ਼੍ਰੇਣੀ ਨੂੰ, ਠੀਕ ਹੈ, ਇਹਨੂੰ ਆਪਾਂ ਹੱਲ ਕਰਾਂਗੇ। ਤੇ ਆਪਾਂ ਇੱਕ ਇਹਨੂੰ ਹੱਲ ਕਰਨ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਤੁਸੀਂ ਜਾਣ ਸਕੋ ਕਿ ਅਗਰ ਜਿਸ ਤਰ੍ਹਾਂ ਹੁਣ ਤੁਸੀਂ ਸ਼ਾਇਦ ਮੰਨਦੇ ਹੋਵੋਗੇ ਕਿ ਤੁਹਾਡੀ ਸਮਾਜਿਕ ਵਿਗਿਆਨ ਦੀ ਪੂਰੀ ਤਿਆਰੀ ਹੈ, ਠੀਕ ਹੈ, ਤਾਂ ਅਗਰ ਤੁਹਾਨੂੰ ਇਹ ਪੇਪਰ ਆਉਂਦਾ ਤਾਂ ਤੁਸੀਂ ਕਿੰਨਾ ਕੁ ਦੇ ਪਾਉਂਦੇ, ਤੁਹਾਨੂੰ ਕਿੰਨਾ ਕੁ ਨੰਬਰ ਜਿਹੜੇ ਆ ਪਾਉਂਦੇ, ਤੇ ਕੀ ਵਾਕਈ ਤੁਹਾਡੀ ਹੁਣ Board ਦੀ ਤਿਆਰੀ exam ਦੀ ਪੂਰੀ ਹੈਗੀ ਆ, ਠੀਕ ਹੈ। ਪਾਸਟ ਵਾਲੇ ਪੇਪਰਾਂ ਤੋਂ ਅਸੀਂ ਇਹੀ ਜਾਇਜ਼ਾ ਲੈਂਦੇ ਹੁੰਦੇ ਹਾਂ ਕਿ Board ਦਾ ਜਿਹੜਾ ਪੇਪਰ ਸੈਟਰ ਹੈ ਬੰਦਾ, ਉਹਦੀ ਕੀ ਮਾਈਂਡਸੈਟ ਹੁੰਦਾ ਹੈ ਤੇ ਕਿੱਥੇ ਕੁ ਤੱਕ ਸਾਨੂੰ ਕੁਐਸਚਨ ਨੇ ਜਿਹੜੇ ਉਹ ਆ ਸਕਦੇ ਨੇ, ਤਾਂ ਕਿ ਅਸੀਂ ਹੁਣ ਜਿਹੜੀ ਅਗਲੀ ਤਿਆਰੀ ਹੈ ਉਸੇ ਪੇਪਰਾਂ ਦੇ ਜਿਹੜਾ ਇੱਕ ਸਟਰਕਚਰ ਹੈ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਹੈਗੀ ਆ ਉਹ ਕਰੀਏ, ਠੀਕ ਹੈ। ਤੇ ਹੁਣ ਆਪਾਂ ਪੇਪਰ ਨੂੰ ਹੱਲ ਕਰਦੇ ਹਾਂ। ਮੈਂ ਕੁਝ ਪਾਰਟ ਪੇਪਰ ਦਾ ਹੱਲ ਕਰੂੰਗਾ, ਬਾਕੀ ਤੁਹਾਨੂੰ ਦਿਖਾਊਂਗਾ ਜਸਟ, ਠੀਕ ਹੈ। ਉਹਦੇ ਨਾਲ ਨਾਲ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਨੂੰ ਦਊਂਗਾ ਉਹਨੂੰ ਨੋਟ ਕਰ ਲਿਓ। ਮਕਸਦ ਸਿਰਫ ਇੰਨਾ ਕੁ ਕਿ ਤੁਸੀਂ ਖੁਦ ਨੂੰ ਚੈੱਕ ਕਰ ਪਾਓ ਕਿ ਤੁਹਾਡੀ ਹੁਣ Board ਦੇ ਲਈ ਕਿੰਨੀ ਕੁ ਤਿਆਰੀ ਹੈਗੀ ਆ, ਠੀਕ। ਤੇ ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ Subscribe ਕਰ ਲਿਆ ਹੋਊਗਾ। ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਉਹਨਾਂ ਸੰਬੰਧੀ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਸਹੀ ਸਮੇਂ ਤੇ ਮਿਲ ਸਕੇ। ਉਹਦੇ ਲਈ ਬੈਲ ਆਈਕਨ ਹੈ ਜਿਹੜਾ ਉਸ ਨੂੰ ਵੀ ਜ਼ਰੂਰ ਪ੍ਰੈਸ ਕਰ ਲਓ। ਤੇ ਹੁਣ ਆਪਾਂ ਇਹ ਪੇਪਰ ਹੱਲ ਕਰਦੇ ਹਾਂ। ਦੇਖੋ, ਜਿਹੜੇ ਸਾਡੇ ਕੋਲ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਦੇਖ ਚੁੱਕੇ ਹਾਂ ਕਿ ਕੁਐਸਚਨ ਪੇਪਰ ਦਾ ਸਟਰਕਚਰ ਕੀ ਹੈ, ਤਕਰੀਬਨ ਸੇਮ ਲਾਸਟ ਈਅਰ ਵੀ ਇਹੀ ਸੀਗਾ। ਪਹਿਲੇ ਸਾਨੂੰ ਜਿਹੜੇ 12 ਕੁਐਸਚਨ ਆਏ, 12 ਕੁਐਸਚਨਾਂ ਦੇ ਵਿੱਚ ਪਹਿਲਾ ਕੁਐਸਚਨ ਹੈ ਜਿਹੜਾ ਮੈਂ ਈਜ਼ੀ ਹੀ ਮੰਨਦਾ, ਕਿਹੜਾ ਦੇਸ਼ ਪਰਮਾਣੂ ਸ਼ਕਤੀ ਹੈ? ਠੀਕ ਹੈ, ਪਰਮਾਣੂ ਸ਼ਕਤੀ ਤੇ ਜਿਹੜੀ UNO ਦੇ ਵਿੱਚ ਜਿਹੜੀ ਵੀਟੋ ਪਾਵਰ ਵਾਲੀ ਸ਼ਕਤੀਆਂ ਅਲੱਗ-ਅਲੱਗ ਚੀਜ਼ ਹੈ। ਹੁਣ ਪਰਮਾਣੂ ਸ਼ਕਤੀ ਕੀ ਹੈ? ਰੂਸ ਕੋਲ ਵੀ ਹੈ, ਭਾਰਤ ਕੋਲ ਵੀ ਹੈ, ਚੀਨ ਕੋਲ ਵੀ ਹੈ। ਦਾ ਮਤਲਬ ਆਨਸਰ ਮੇਰਾ ਕੀ ਹੋ ਗਿਆ? ਉਪਰੋਕਤ ਸਾਰੇ। ਹੁਣ ਦੇਖੋ, ਆਹ ਕੁਐਸਚਨ ਆਮ ਤੌਰ ਤੇ ਨਹੀਂ ਆਉਂਦਾ, ਪਰ ਪਿਛਲੀ ਵਾਰ ਆਇਆ। ਭਾਰਤੀ ਸੰਵਿਧਾਨ ਕਦੋਂ ਬਣਨਾ ਆਰੰਭ ਹੋਇਆ? ਠੀਕ ਹੈ, ਬੱਚੇ ਇਹ ਨਹੀਂ ਯਾਦ ਕਰਦੇ, ਬੱਚੇ ਸਿਰਫ ਇੰਨਾ ਕੁ ਯਾਦ ਕਰਦੇ ਨੇ ਕਿ ਭਾਰਤੀ ਸੰਵਿਧਾਨ ਕਦੋਂ ਬਣ ਕੇ ਤਿਆਰ ਹੋਇਆ, 26 ਨਵੰਬਰ 1949 ਨੂੰ। ਕਦੋਂ ਲਾਗੂ ਕੀਤਾ ਗਿਆ? 26 ਜਨਵਰੀ 1950 ਨੂੰ। ਤੇ ਦੇਸ਼ ਆਜ਼ਾਦ ਕਦੋਂ ਹੋਇਆ? 15 ਅਗਸਤ 1947 ਨੂੰ। ਪਰ ਇਹਦਾ ਆਨਸਰ ਹੈਗਾ ਊੜਾ, 9 ਦਸੰਬਰ 1946 ਨੂੰ ਜਿਹੜਾ ਸੀ ਸੰਵਿਧਾਨ ਸਾਡਾ ਬਣਨਾ ਸ਼ੁਰੂ ਹੋ ਗਿਆ ਸੀ। ਪਹਿਲੀ ਮੀਟਿੰਗ ਹੈ ਜਿਹੜੀ ਉਹ 9 ਦਸੰਬਰ ਨੂੰ ਹੋਈ ਸੀ, ਜਿਹਦੇ ਵਿੱਚ 290 ਮੈਂਬਰ ਸੀਗੇ, ਠੀਕ ਹੈ। ਤੇ ਇਸ ਕਰਕੇ ਸੰਵਿਧਾਨ ਸਭਾ ਦੇ ਨਾਲ ਰਿਲੇਟਡ ਸਾਰੇ ਕੁਐਸਚਨ ਬੜੇ ਡਿਟੇਲ 'ਚ ਕਰਨੇ ਨੇ, ਠੀਕ ਹੈ ਨਾ। ਡਰਾਫਟਿੰਗ ਕਮੇਟੀ ਦੇ ਚੇਅਰਮੈਨ ਡਾਕਟਰ ਭੀਮ ਰਾਓ ਅੰਬੇਦਕਰ ਸੀ। ਜੋ ਸੰਵਿਧਾਨ ਸਭਾ ਸੀ ਉਸ ਦੇ ਚੇਅਰਮੈਨ ਸੀ ਜਿਹੜੇ ਉਹ ਕੌਣ ਸੀ? ਸਾਡੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ।
ਤਾਂ ਇਸ ਕਰਕੇ ਸੰਵਿਧਾਨ ਸਭਾ ਨਾਲ ਹਰ ਇੱਕ ਜਿਹੜਾ ਕੁਐਸਚਨ ਹੈ, ਹਰ ਇੱਕ ਡਾਟਾ ਹੈ, ਉਸ ਨੂੰ ਬੜੇ ਧਿਆਨ ਨਾਲ ਯਾਦ ਕਰਨਾ ਹੈ। ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਠੀਕ ਹੈ, ਈਜ਼ੀ ਕੁਐਸਚਨ ਹੈ, 29 ਮਾਰਚ 1949 ਨੂੰ। ਦੇਖੋ, ਡੇਟਸ ਸੇਮ ਦਿੰਦਾ ਉਹ 29 ਫਰਵਰੀ, ਠੀਕ ਹੈ। ਹੁਣ ਅਗਰ ਤੁਸੀਂ ਦਿਮਾਗ ਦੇ ਵਿੱਚ ਲਿਆਉਂਦੇ ਹੋ, ਜੇ ਤੁਹਾਨੂੰ 49 ਦੇ ਵਿੱਚ ਡਾਊਟ ਹੁੰਦਾ ਤਾਂ ਸਿਰਫ 29 ਫਰਵਰੀ ਤਾਂ ਇੱਕ ਵਾਰ ਹੀ ਆਉਂਦੀ ਆ, ਆਮ ਤੌਰ ਤੇ 28 ਫਰਵਰੀ ਹੁੰਦੀ ਆ ਤੇ 49 ਲੀਪ ਈਅਰ ਨਹੀਂ ਹੈਗਾ, ਜੇ ਕਿਤੇ ਤੁੱਕਾ ਵੀ ਮਾਰਨਾ ਪਵੇ ਥੋੜ੍ਹਾ, ਜੇ ਕਾਮਨ ਸੈਂਸ ਨਾਲ ਤੁਸੀਂ ਚੱਲਦੇ ਹੋ, ਠੀਕ। ਅੱਗੇ ਹੈਗਾ ਫੈਜ਼ਲਪੁਰੀਆ ਮਿਸਲ ਦਾ ਮੋਢੀ ਕੌਣ ਸੀ? ਠੀਕ ਹੈ, ਸਾਨੂੰ ਪਤਾ ਹੈ ਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ 12 ਮਿਸਲਾਂ ਦਾ ਜ਼ਿਕਰ ਆਉਂਦਾ ਹੈ। 12 ਮਿਸਲ ਤੇ 12 ਮਿਸਲਾਂ ਦੇ ਹੀ ਜਿਹੜੇ ਮੋਢੀ ਨੇ, ਉਹਨਾਂ ਦੇ ਨਾਂ ਯਾਦ ਕਰਨੇ ਆ। ਮੁੱਖ ਜਿਹੜੀਆਂ ਮਹੱਤਵਪੂਰਨ ਮਿਸਲਾਂ ਨੇ ਉਹ ਇਹ ਨੇ। ਸਭ ਤੋਂ ਪਹਿਲੀ ਜਿਹੜੀ ਮਿਸਲ ਬਣੀ ਸੀ, ਉਹ ਫੈਜ਼ਲਪੁਰੀਆ ਮਿਸਲ ਹੀ ਸੀਗੀ, ਜਿਹੜੀ ਕਿਹਨਾਂ ਨੇ ਬਣਾਈ ਸੀ? ਨਵਾਬ ਕਪੂਰ ਸਿੰਘ ਨੇ, ਠੀਕ ਹੈ। ਹੁਣ ਚੜ੍ਹਤ ਸਿੰਘ ਹੈ, ਚੜ੍ਹਤ ਸਿੰਘ ਜੀ ਕੌਣ ਸੀਗੇ? ਠੀਕ ਹੈ, ਇਹਨਾਂ ਨੇ ਜਿਹੜੀ ਮਿਸਲ ਬਣਾਈ ਸੀ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ, ਜਿਹਨੂੰ ਅਸੀਂ ਕਹਿੰਦੇ ਹਾਂ ਸ਼ੁਕਰ ਚੱਕੀਆ ਮਿਸਲ, ਠੀਕ ਹੈ। ਸ਼ੁਕਰ ਚੱਕੀਆ ਮਿਸਲ ਸੀ ਜਿਹੜੀ, ਉਹ ਚੜ੍ਹਤ ਸਿੰਘ ਨੇ ਬਣਾਈ। ਫਿਰ ਉਸ ਤੋਂ ਬਾਅਦ ਜੱਸਾ ਸਿੰਘ ਸੀ, ਜੱਸਾ ਸਿੰਘ ਜੀ ਨੇ ਰਾਮਗੜ੍ਹੀਆ ਮਿਸਲ, ਠੀਕ। ਜੈ ਸਿੰਘ ਸੰਧੂ ਸੀਗਾ ਇਹਨਾਂ ਦਾ ਪੂਰਾ ਨਾਂ, ਠੀਕ ਹੈ। ਇਹਨਾਂ ਨੇ ਬਣਾਈ ਸੀ ਕਨ੍ਹਈਆ ਮਿਸਲ, ਜਿਸ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੀ ਮਾਤਾ ਜੀ ਸੀਗੇ, ਠੀਕ ਹੈ। ਤਾਂ ਇਸ ਕਰਕੇ ਇਹ ਜਿਹੜੀਆਂ ਨੇ, ਇਹ ਯਾਦ ਰੱਖਣੇ ਨੇ ਸਾਰੇ ਮਿਸਲਾਂ ਤੇ ਉਹਨਾਂ ਦੇ ਨਾਲ ਸੰਬੰਧਿਤ ਉਹਨਾਂ ਦੇ ਮੋਢੀ। ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਕੌਣ ਸੀ? ਠੀਕ ਹੈ, ਲੋਧੀ ਵੰਸ਼ ਦੀ ਸਥਾਪਨਾ ਕਿਹਨੇ ਕੀਤੀ? ਬਹਿਲੋਲ ਲੋਧੀ ਨੇ, ਠੀਕ ਹੈ। ਤੇ ਜਿਹੜਾ ਉਹਦਾ ਸਭ ਤੋਂ ਜਿਹੜਾ ਮਸ਼ਹੂਰ ਰਾਜਾ ਮੰਨਿਆ ਜਾਂਦਾ, ਪ੍ਰਸਿੱਧ ਬਾਦਸ਼ਾਹ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਹੈ ਸਿਕੰਦਰ ਲੋਧੀ, ਜਿਹੜਾ ਬਹਿਲੋਲ ਲੋਧੀ ਦਾ ਬੇਟਾ ਸੀ ਤੇ ਇਬਰਾਹਿਮ ਲੋਧੀ ਦਾ ਫਾਦਰ ਸੀ, ਠੀਕ ਹੈ। ਸਿਕੰਦਰ ਲੋਧੀ ਦਾ ਹੀ ਬੇਟਾ ਇਬਰਾਹਿਮ ਲੋਧੀ ਹੋਇਆ, ਜਿਹਦੇ ਤੇ ਬਾਬਰ ਦੇ ਵਿਚਕਾਰ 1526 ਦੇ ਵਿੱਚ ਜਿਹੜੀ ਆ ਪਾਣੀਪਤ ਦੀ ਪਹਿਲੀ ਲੜਾਈ ਹੁੰਦੀ ਹੈ ਤੇ ਲੋਧੀ ਵੰਸ਼ ਦਾ ਅੰਤ ਹੋ ਜਾਂਦਾ ਹੈਗਾ ਆ, ਠੀਕ ਹੈ। ਇਹ ਤਿੰਨੋਂ ਹੀ ਰਾਜੇ ਰਹੇ ਨੇ ਲੋਧੀ ਵੰਸ਼ ਦੇ। ਅੱਗੇ ਹੈ ਪੰਜਾਬ ਦੇ ਚੀਨੀ, ਜਿਹੜੇ ਪੰਜਾਬ ਨੂੰ ਚੀਨੀ ਯਾਤਰੀ ਹਿਊਨ ਸਾਂਗ ਨੇ ਕੀ ਨਾਂ ਦਿੱਤਾ? ਠੀਕ ਹੈ, ਹਿਊਨ ਸਾਂਗ ਨੇ ਕੀ ਨਾਮ ਦਿੱਤਾ ਸੀ ਇਹਨੂੰ? ਸੇਕੀਆ, ਠੀਕ। ਪਰ ਸਪਤ ਸਿੰਧੂ ਕਿਹਾ ਗਿਆ ਇਹਨੂੰ ਰਿਗਵੈਦਿਕ ਕਾਲ ਵਿੱਚ, ਠੀਕ ਹੈ। ਪੈਂਟਾਪੋਟਾਮੀਆ ਕਿਹਾ ਯੂਨਾਨੀਆਂ ਨੇ, ਠੀਕ। ਤੇ ਰਮਾਇਣ ਤੇ ਮਹਾਭਾਰਤ ਦੇ ਸਮੇਂ ਇਹਨੂੰ ਪੰਚਨੰਦ ਕਿਹਾ ਗਿਆ। ਤੇ ਇਸ ਤਰ੍ਹਾਂ ਪੰਜਾਬ ਦੇ ਨਾਮ ਤੋਂ ਕੀ ਅਰਥ ਹੈ, ਕਿਹੜੀ ਭਾਸ਼ਾ ਤੋਂ ਲਿਆ, ਠੀਕ ਹੈ, ਤੇ ਵੱਖ-ਵੱਖ ਸਮੇਂ ਤੇ ਇਹਨੂੰ ਕੀ ਨਾਂ ਦਿੱਤੇ ਗਏ, ਉਹ ਸਾਰਿਆਂ ਦੇ ਬਾਰੇ ਵੀ ਤੁਸੀਂ ਧਿਆਨ ਦੇ ਨਾਲ ਪੜ੍ਹਨਾ ਹੈਗਾ। ਹੁਣ ਦੇਖੋ, ਆਹ ਕੁਐਸਚਨ ਕਿੰਨਾ ਸਪੈਸੀਫਿਕ ਹੈਗਾ ਆ, ਠੀਕ ਹੈ। ਇਹ ਜਿੰਨੇ ਸਾਨੂੰ ਡਾਟਾ ਆਉਂਦਾ ਹੈ, ਉਹ 2011 ਦੀ ਜਨਗਣਨਾ ਤੇ ਆਧਾਰਿਤ ਆਉਂਦਾ ਕਿ ਸਾਲਾਨਾ ਵਾਧਾ ਦਰ ਕਿੰਨੇ ਪ੍ਰਤੀਸ਼ਤ ਸੀ, ਠੀਕ ਹੈ। ਇਹ ਐਗਜ਼ੈਕਟਲੀ ਅਗਰ ਤੁਸੀਂ ਪੜ੍ਹਿਆ ਹੋਊਗਾ, ਤੁਹਾਨੂੰ ਤਾਂ ਹੀ ਪਤਾ ਲੱਗੂਗਾ, ਅਦਰਵਾਈਜ਼ ਤੁਹਾਨੂੰ ਇਹ ਨਹੀਂ ਪਤਾ ਲੱਗਣਾ, ਠੀਕ ਹੈ। ਜਿਹੜਾ ਆਨਸਰ ਹੈ ਇਹਦਾ 1.64 ਜਿਹੜੀ ਆ ਪਰਸੈਂਟ ਮੰਨੀ ਜਾਂਦੀ ਹੈ, ਜਾਣੀ ਕਿ 16 ਹੈਗੀ ਆ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਜਦੋਂ ਸਪੈਸੀਫਿਕ ਕੁਐਸਚਨ ਆਉਂਦੇ ਨੇ, ਅਗਰ ਤੁਸੀਂ ਡਾਟਾ ਨਹੀਂ ਜਾਣਦੇ, ਤੁਸੀਂ ਸਵਾਰ ਕੇ ਤਿਆਰੀ ਨਹੀਂ ਕੀਤੀ, ਤਾਂ ਫਿਰ ਤੁਹਾਨੂੰ ਉਹਨਾਂ ਦੇ ਆਨਸਰ ਨਹੀਂ ਪਤਾ ਲੱਗਦੇ, ਠੀਕ ਹੈ। ਅੱਗੇ ਦੇਖੋ, ਅਗਲਾ ਹੈ ਜਿਹੜਾ ਅੱਠਵਾਂ ਕੁਐਸਚਨ, ਹੁਣ ਇਹ ਵੀ 2011 ਦੀ ਜਨਗਣਨਾ ਤੇ ਆਧਾਰਿਤ ਹੀ ਹੈਗਾ, ਠੀਕ, ਕਿ ਕਿੰਨੇ ਪ੍ਰਤੀਸ਼ਤ ਜਨਸੰਖਿਆ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੀ ਸੀ? ਠੀਕ ਹੈ, ਕਿੰਨੀ ਰਹਿੰਦੀ ਸੀ? 21.9। ਠੀਕ ਹੈ, ਤਾਂ ਇਸ ਤਰ੍ਹਾਂ ਨਾਲ ਤੁਹਾਨੂੰ ਬੜਾ ਜਿਹੜਾ ਹੈ ਜਨਸੰਖਿਆ ਵਾਲੇ ਲੈਸਨ ਨੇ ਜਾਂ ਹੋਰ ਨੇ, ਉਹਨਾਂ ਦੇ ਵਿੱਚ ਆਹ ਡਾਟਾ ਹੈ ਜਿਹੜਾ ਉਹਨੂੰ ਬੜਾ ਹੀ ਡਿਟੇਲ ਦੇ ਵਿੱਚ ਤੁਹਾਨੂੰ ਤਿਆਰ ਕਰਨਾ ਪੈਣਾ, ਨੋਟਸ ਬਣਾ ਕੇ ਕਾਪੀ ਤੇ ਲਿਖ ਕੇ। ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ ਇਹ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਕਰ ਚੁੱਕੇ ਹੈਗੇ ਹਾਂ, ਠੀਕ ਹੈ, ਮੁਦਰਾ ਦੀ ਮੰਗ ਤੇ ਪੂਰਤੀ ਨਾਲ ਸੰਬੰਧੀ। ਅਰਥ ਸ਼ਾਸਤਰ ਦੀ ਧਨ ਸੰਬੰਧੀ ਜਿਹੜੀ ਪਰਿਭਾਸ਼ਾ ਸੀ ਉਹ ਕਿਸ ਨੇ ਦਿੱਤੀ ਸੀ? ਐਡਮ ਸਮਿਥ ਨੇ, ਠੀਕ। ਮੁੰਬਈ ਹਾਈ ਕੀ ਹੈ? ਠੀਕ ਹੈ, ਕੱਲ੍ਹ ਨਕਸ਼ੇ 'ਚ ਮੈਂ ਦੱਸ ਚੁੱਕਿਆ ਕੀ ਹੈਗਾ, ਇੱਕ ਤੇਲ ਉਤਪਾਦਕ ਸਥਾਨ ਹੈਗਾ ਆ, ਜੋ ਸਮੁੰਦਰ ਦੇ ਵਿੱਚ ਹੈ, ਬੰਬਈ ਦੇ ਕੋਲ। ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਠੀਕ ਹੈ, ਕਿਸ ਪ੍ਰਕਾਰ ਦਾ ਸੋਮਾ ਹੈ? ਨਾ ਨਵਿਆਉਣਯੋਗ। ਠੀਕ, ਲੋਹਾ ਹੈ, ਕੋਲਾ ਹੈ, ਇਹ ਨਾ ਨਵਿਆਉਣਯੋਗ ਨੇ। ਪੈਟਰੋਲੀਅਮ ਪ੍ਰੋਡਕਟ ਨੇ ਜਿਹੜੇ ਸਾਰੇ ਨਾ ਨਵਿਆਉਣਯੋਗ ਨੇ। ਨਵਿਆਉਣਯੋਗ ਉਹ ਨੇ ਜਿੱਦਾਂ ਸਾਡੇ ਕੋਲ ਸੌਰ ਊਰਜਾ ਹੈ, ਪੌਣ ਊਰਜਾ ਹੈ, ਠੀਕ ਹੈ, ਇਹ ਨਵਿਆਉਣਯੋਗ ਸਾਧਨ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਦੇਖ ਲਓ, ਇਹ 12 ਕੁਐਸਚਨ ਜਿਹੜੇ ਤੁਸੀਂ ਮੰਨ ਕੇ ਚੱਲਦੇ ਹੋ ਸਾਨੂੰ ਆਉਂਦੇ ਨੇ, ਇਹਨਾਂ ਵਿੱਚੋਂ 4-5 ਕੁਐਸਚਨ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਬਹੁਤ ਹੀ ਡਿਫੀਕਲਟ ਨੇ, ਠੀਕ ਹੈ, ਜਿਹੜੇ ਕਿ ਅਗਰ ਤੁਸੀਂ ਕਹੋਗੇ ਜਿਹੜੇ ਤੁਹਾਡੇ ਕੋਈ ਜੋ ਟੀਚਰ ਵੀ ਡਿਊਟੀ ਤੇ ਹੋਊਗਾ ਸ਼ਾਇਦ ਉਹ ਵੀ ਨਹੀਂ ਕਰਾ ਸਕੂਗਾ ਅਗਰ ਤੁਸੀਂ ਨਹੀਂ ਪੜ੍ਹੇ ਹੋਏ। ਅੱਗੇ ਆ ਗਿਆ ਤੁਹਾਡੇ ਕੋਲ ਜਿਹੜਾ ਭਾਗ ਐੜਾ, ਜਿਸ ਤਰ੍ਹਾਂ ਤੁਹਾਨੂੰ ਕਿਹਾ ਚਾਰ ਖਾਲੀ ਥਾਵਾਂ, ਚਾਰ ਤੁਹਾਡੇ ਸਹੀ ਗਲਤ ਤੇ ਚਾਰ ਇੱਕ ਨੰਬਰ ਵਾਲੇ ਕੁਐਸਚਨ ਨੇ। ਭਾਰਤ ਵਿੱਚ ਖਾਲਿਸਤਾਨ ਸ਼ਾਸਨ ਪ੍ਰਣਾਲੀ ਦੀ ਸਥਾਪਨਾ ਕੀਤੀ ਗਈ ਹੈ, ਕਿਹੜੀ? ਸੰਸਦੀ ਸ਼ਾਸਨ ਪ੍ਰਣਾਲੀ ਦੀ, ਠੀਕ ਹੈ। ਦਰਿਆ ਹਿੰਦ ਪਾਕ ਸੀਮਾ ਦਾ ਕੰਮ ਕਰਦਾ ਹੈ, ਕਿਹੜਾ ਦਰਿਆ ਕਰਦਾ ਹੈ? ਰਾਵੀ। ਅਗਰ ਤੁਸੀਂ ਨਕਸ਼ਾ ਨਾਲ ਸੰਬੰਧਿਤ ਵੀਡੀਓ ਦੇਖੀ ਹੋਊਗੀ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਵੀ ਦਰਿਆ ਸੀ ਜਿਹੜਾ ਉਹਨੂੰ ਹਿੰਦ ਪਾਕ ਦੀ ਸੀਮਾ ਮੰਨ ਲਿਆ ਗਿਆ ਸੀ। ਅਰਥ ਸ਼ਾਸਤਰ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ? ਇਹ ਵੀ ਆਪਾਂ ਕੱਲ੍ਹ ਕਰਿਆ ਸੀ, ਯੂਨਾਨੀ ਭਾਸ਼ਾ ਦੇ ਇਕੋਨੋਮਿਕਸ ਤੋਂ, ਓਕੀਨੋਮਸ ਤੋਂ, ਠੀਕ ਹੈ। ਭਾਰਤ ਦਾ ਲਗਭਗ ਕਿੰਨੇ ਪ੍ਰਤੀਸ਼ਤ ਖੇਤਰਫਲ ਮੈਦਾਨੀ ਹੈ? ਠੀਕ ਹੈ, ਇਹਦੇ 'ਚ ਵੀ ਧਿਆਨ ਰੱਖਣਾ, ਠੀਕ ਹੈ। ਭਾਰਤ ਦਾ ਜਿਹੜਾ ਹੈ ਉਹ 43% ਜਿਹੜਾ ਖੇਤਰ ਹੈ ਉਹ ਕੀ ਹੈਗਾ ਆ? ਮੈਦਾਨੀ ਹੈਗਾ, ਠੀਕ। ਤੇ 29% ਦੇ ਵਿੱਚ ਪਹਾੜੀਆਂ ਤੇ ਪਰਬਤ ਹੈਗੇ ਨੇ, ਠੀਕ ਹੈ। 28% ਹੈ ਜਿਹੜਾ ਉਹ ਕੀ ਨੇ? ਪਠਾਰ ਨੇ। ਤਾਂ ਇਹ ਵੀ ਜਿਹੜਾ ਸਾਰਾ ਡਾਟਾ ਹੈ ਤੁਸੀਂ ਇਸ ਨੂੰ ਦਿਮਾਗ ਦੇ ਵਿੱਚ ਰੱਖਣਾ ਹੈ। ਸਮਾਨਤਾ ਦਾ ਅਧਿਕਾਰ, ਠੀਕ ਹੈ, ਹੁਣ ਇਹ ਠੀਕ ਗਲਤ ਨਹੀਂ, ਅਨੁਛੇਦ 14 ਤੋਂ 18 ਤੱਕ ਦਰਜ ਹੈ, ਠੀਕ ਹੈ ਨਾ। ਹੁਣ ਅਨੁਛੇਦ 14 ਤੋਂ ਜਿਹੜਾ ਹੈ ਦਰਜ ਹੈਗਾ ਆ, ਤਾਂ ਇਹਦੇ ਵਿੱਚ ਕੀ ਆ, ਸਾਡੇ ਜਿਹੜੇ ਸੰਵਿਧਾਨ ਦੇ ਵਿੱਚ ਆਰਟੀਕਲ 14 ਤੋਂ 18 ਹੈ, ਉਹਦੇ ਵਿੱਚ ਸਾਨੂੰ ਕੀ ਆ, ਰਾਈਟ ਟੂ ਇਕੁਐਲਿਟੀ ਹੀ ਦਿੱਤਾ ਹੋਇਆ ਹੈਗਾ, ਠੀਕ ਹੈ। ਇਸ ਤੋਂ ਬਾਅਦ ਹੈ ਹੁਣ ਜਿਹੜੇ ਸਾਨੂੰ ਸੰਵਿਧਾਨ 'ਚ ਕਿੰਨੇ ਮੌਲਿਕ ਅਧਿਕਾਰ ਨੇ? 6। ਛੇਆਂ ਦੇ 6 ਜਿਹੜੇ ਨੇ, ਉਹਨਾਂ ਦੇ ਤੁਸੀਂ ਇਸ ਤਰ੍ਹਾਂ ਆਰਟੀਕਲ ਨੇ ਜਿਹੜੇ ਉਹ ਯਾਦ ਰੱਖਣੇ ਹੈਗੇ ਆ, ਠੀਕ ਹੈ। ਤਾਂ ਇਹ ਵੀ ਸੰਵਿਧਾਨ ਦੇ ਜਿਹੜੇ ਅਧਿਕਾਰਾਂ ਨਾਲ ਸੰਬੰਧਿਤ ਪਾਠ ਹੈ, ਉਹਦੇ ਵਿੱਚੋਂ ਧਿਆਨ ਨਾਲ ਯਾਦ ਕਰ ਲਿਓ। ਪਾਣੀਪਤ ਦੀ ਪਹਿਲੀ ਲੜਾਈ ਬਾਬਰ ਨੇ ਸਿਕੰਦਰ ਲੋਧੀ ਵਿਚਕਾਰ ਹੋਈ, ਠੀਕ ਹੈ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਸਿਕੰਦਰ ਲੋਧੀ ਦੇ ਵਿਚਕਾਰ ਨਹੀਂ ਹੋਈ ਸੀ, ਠੀਕ ਹੈ ਨਾ। ਇਹਦੀ ਤਾਂ ਕਿਉਂਕਿ 1517 ਦੇ ਵਿੱਚ ਡੈਥ ਹੋ ਜਾਂਦੀ ਹੈ ਸਿਕੰਦਰ ਲੋਧੀ ਤੇ ਉਸ ਤੋਂ ਬਾਅਦ ਇਹਦਾ ਬੇਟਾ ਇਬਰਾਹਿਮ ਲੋਧੀ ਬਣਦਾ, ਤਾਂ ਇਸ ਕਰਕੇ ਉਹ ਕਿਹਦੇ ਵਿੱਚ ਹੋਈ ਸੀ? ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ। ਇਹ ਗਲਤ ਹੈਗਾ। ਜੀਵਨ ਦੇ ਜਿਹੜਾ ਭੌਤਿਕ ਗੁਣਵੱਤਾ ਸੂਚਕ ਅੰਕ ਹੈ, ਨਿਰਮਾਣ ਮੌਰਿਸ ਡੀ ਮੌਰਿਸ ਦੁਆਰਾ ਕੀਤਾ ਗਿਆ, ਠੀਕ, ਇਹ ਬਿਲਕੁਲ ਸਹੀ ਹੈਗਾ, ਠੀਕ ਹੈ। ਇਹਨੂੰ ਅਸੀਂ ਕੀ ਬੋਲਦੇ ਹਾਂ? ਇਹਨੂੰ ਅਸੀਂ PQLI ਬੋਲਦੇ ਹਾਂ, ਠੀਕ ਹੈ। ਇਹਦਾ ਮਤਲਬ ਹੁੰਦਾ ਫਿਜ਼ੀਕਲ ਗੁਣਵੱਤਾ, ਭੌਤਿਕ ਤੋਂ ਫਿਜ਼ੀਕਲ ਗੁਣਵੱਤਾ, ਕੁਆਲਿਟੀ ਲਾਈਫ, ਠੀਕ ਹੈ, ਆਫ ਲਾਈਫ ਇੰਡੈਕਸ, ਠੀਕ, ਫਿਜ਼ੀਕਲ ਕੁਆਲਿਟੀ ਲਾਈਫ ਇੰਡੈਕਸ ਹੈ, ਜਿਹਦੇ ਆਧਾਰ ਤੇ ਅਸੀਂ ਦੇਸ਼ਾਂ ਨੂੰ ਗਿਣਦੇ ਹਾਂ ਕਿ ਉੱਥੇ ਕਿੱਦਾਂ ਦੀਆਂ ਸਹੂਲਤਾਂ ਪ੍ਰਾਪਤ ਨੇ ਤੇ ਕਿਸ ਤਰੀਕੇ ਨਾਲ ਉਹ ਦੇਸ਼ ਉੱਨਤ ਨੇ ਜਾਂ ਨਹੀਂ ਹੈਗੇ, ਵਿਕਸਿਤ ਹੈ, ਗਰੀਬ ਨੇ, ਠੀਕ ਹੈ। ਉਸ ਤੋਂ ਬਾਅਦ ਆ ਗਿਆ, ਲਗਭਗ 5000 ਸਾਲ ਪਹਿਲਾਂ ਮਨੁੱਖ ਨੇ ਲੋਹੇ ਦੀ ਵਰਤੋਂ ਆਰੰਭ ਕੀਤੀ, ਠੀਕ ਹੈ। ਹੁਣ ਜਿਸ ਤਰ੍ਹਾਂ ਕਿ 2025 ਚੱਲ ਰਿਹਾ, ਮੰਨਿਆ ਜਾਂਦਾ ਕਿ 3000 BC ਪਹਿਲਾਂ, ਠੀਕ ਹੈ, 3000 BC ਸਾਲ ਪਹਿਲਾਂ ਜਿਹੜਾ ਸੀ, ਬਿਫੋਰ ਕ੍ਰੀਸਟ BC ਆਪਾਂ ਕਹਿੰਦੇ ਹਾਂ ਕਿ ਮਨੁੱਖ ਨੂੰ ਲੋਹੇ ਬਾਰੇ ਪਤਾ ਲੱਗ ਗਿਆ ਸੀ, ਤੇ ਜੇ ਉਹਨਾਂ ਨੂੰ ਪਲੱਸ ਕਰ ਲਈਏ ਤਾਂ ਤਕਰੀਬਨ ਕਿੰਨੇ ਬਣ ਜਾਂਦੇ ਨੇ? 5000 ਸਾਲ ਬਣ ਜਾਂਦੇ ਨੇ। ਤੇ ਇਹ ਵੀ ਸਟੇਟਮੈਂਟ ਕੀ ਹੈਗੀ ਆ? ਸਹੀ ਹੈਗੀ ਆ, ਠੀਕ। ਤਾਂ ਇਸ ਕਰਕੇ ਕੁਐਸਚਨ ਆਨਸਰ ਧਿਆਨ ਨਾਲ ਕਰਿਆ ਕਰੋ। ਕਈ ਵਾਰ ਕੁਐਸਚਨਾਂ ਦੇ ਵਿੱਚ ਕੋਈ ਆਨਸਰ ਹੁੰਦਾ। ਹੁਣ ਜਿਸ ਤਰ੍ਹਾਂ ਅਗਲਾ ਕੁਐਸਚਨ ਹੈ ਤੁਹਾਨੂੰ, ਗੁੱਟ ਨਿਰਲੇਪਤਾ ਨੀਤੀ ਤੋਂ ਤੁਸੀਂ ਕੀ ਸਮਝਦੇ ਹੋ? ਠੀਕ ਹੈ। ਸਾਨੂੰ ਪਤਾ ਹੈ ਵੀ ਜਦੋਂ ਜਿਹੜਾ ਵਰਲਡ ਸੀ ਦੋ ਗੁੱਟਾਂ 'ਚ ਵੰਡਿਆ ਹੋਇਆ ਸੀ, ਠੀਕ, ਤਾਂ ਉਸ ਸਮੇਂ ਕਿਸੇ ਵੀ ਗੁੱਟ ਦੇ ਵਿੱਚ ਸ਼ਾਮਿਲ ਨਾ ਹੋਣਾ, ਆਰਮੀ ਗੁੱਟ ਸੀ ਜਿਹੜੇ ਬਣੇ ਹੋਏ, ਠੀਕ ਹੈ, ਉਹਨਾਂ ਤੋਂ ਉਦਾਸੀਨ ਰਹਿਣਾ, ਤਾਂ ਉਹਨੂੰ ਗੁੱਟ ਨਿਰਲੇਪਤਾ ਦੀ ਨੀਤੀ ਸੀ ਜਿਹੜੀ ਜਵਾਹਰ ਲਾਲ ਨਹਿਰੂ ਜੀ ਨੇ ਸ਼ੁਰੂ ਕੀਤੀ ਸੀ, ਆਪਾਂ ਕੱਲ੍ਹ ਪੜ੍ਹ ਚੁੱਕੇ ਹੈਗੇ। ਮੁੱਦਕੀ ਦੀ ਲੜਾਈ ਵਿੱਚ ਸਿੱਖਾਂ ਦੀ ਹਾਰ ਕਿਉਂ? ਤੁਸੀਂ ਦੇਖਿਓ, ਆਹੀ ਲੈਸਨ ਹੈ ਜਿਹੜਾ ਸਾਨੂੰ ਸਰੋਤਾਂ ਨਾਲ ਸੰਬੰਧਿਤ ਪੈਰਾ ਆਇਆ ਨਾ, ਉਹ ਗੁੱਟ ਨਿਰਲੇਪਤਾ ਦੇ ਉੱਤੇ ਹੀ ਆਇਆ। ਇਸ ਕੁਐਸਚਨ ਦਾ ਆਨਸਰ ਵੀ ਉੱਥੇ ਦਿੱਤਾ ਹੋਇਆ ਹੈਗਾ। ਤਾਂ ਕਈ ਵਾਰ ਕਿਸੇ ਕੁਐਸਚਨ ਦਾ ਆਨਸਰ ਤੁਹਾਨੂੰ ਤੁਹਾਡੇ ਪੇਪਰ ਦੇ ਵਿੱਚ ਹੀ ਹੁੰਦਾ, ਤਾਂ ਪੇਪਰ ਨੂੰ ਵੀ ਧਿਆਨ ਨਾਲ ਦੇਖਿਆ ਕਰੋ। ਸਿੱਖਾਂ ਦੀ ਹਾਰ ਕਿਉਂ ਹੋਈ? ਕਿਉਂ ਹੋਈ? ਕਿਉਂਕਿ ਅੰਗਰੇਜ਼ਾਂ ਨੇ ਫਸਟ ਟਾਈਮ ਉੱਥੇ ਕੀ ਕਰਿਆ ਸੀਗਾ? ਤੋਪਾਂ ਦਾ ਇਸਤੇਮਾਲ ਕੀਤਾ ਸੀ, ਜਿਹਦੇ ਕਰਕੇ ਸਿੱਖ ਸੀ ਜਿਹੜੇ ਉਹ ਹਾਰ ਗਏ ਸੀਗੇ। ਫਿਰ ਹੈ ਸੰਗਠਿਤ ਖੇਤਰ ਤੋਂ ਕੀ ਭਾਵ ਹੈ? ਠੀਕ ਹੈ, ਆਪਾਂ ਦੇਖਦੇ ਹਾਂ ਕਿ ਸਾਡੀ ਜਿਹੜੀ ਅਰਥ ਵਿਵਸਥਾ ਇਹਨੂੰ ਸੰਗਠਿਤ ਤੇ ਅਸੰਗਠਿਤ, ਠੀਕ ਹੈ, ਆਰਗੇਨਾਈਜ਼ ਤੇ ਅਨਆਰਗੇਨਾਈਜ਼ ਜਿਹੜਾ ਸੈਕਟਰ ਆ, ਅਸੀਂ ਉਹਦੇ ਵਿੱਚ ਵੰਡਦੇ ਹਾਂ। ਇਹਦੇ ਨਾਲ ਸੰਬੰਧਿਤ ਮੈਂ CEP ਦੇ ਵਿੱਚ ਜਿਹੜੀ ਹੈ ਇੱਕ ਪੂਰੀ ਵੀਡੀਓ ਬਣਾਈ ਸੀਗੀ, ਉਹ ਤੁਸੀਂ ਉੱਥੇ ਜਾ ਕੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਚੈਨਲ ਨੂੰ Subscribe ਕਰਕੇ, ਠੀਕ ਹੈ। ਤਾਂ ਜਿਹੜੇ CEP ਵਾਲੇ ਕੁਐਸਚਨ ਨੇ ਨਾ, ਉਹਨਾਂ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਓ ਸਾਰਿਆਂ ਨੂੰ, ਸ਼ੀਟਸ ਨੂੰ। ਉੱਥੋਂ ਵੀ ਤੁਹਾਨੂੰ ਛੋਟੇ ਕੁਐਸਚਨ ਨੇ ਜਿਹੜੇ, ਉਹਨਾਂ ਸੰਬੰਧੀ ਬਹੁਤ ਸਾਰੀ ਤਿਆਰੀ ਹੋ ਜਾਏਗੀ। ਤਾਂ ਸੰਗਠਿਤ ਖੇਤਰ ਤੋਂ ਭਾਵ ਜਿਹੜਾ ਆਮ ਤੌਰ ਤੇ ਸਰਕਾਰੀ ਖੇਤਰ ਆ, ਜਿਨ੍ਹਾਂ ਦੇ ਕੁਝ ਨਿਸ਼ਚਿਤ ਨਿਯਮ ਹੁੰਦੇ ਨੇ, ਠੀਕ ਹੈ, ਸੇਵਾ ਕਾਲ ਸੰਬੰਧੀ ਕੁਝ ਸ਼ਰਤਾਂ ਹੁੰਦੀਆਂ ਨੇ, ਉਹਨੂੰ ਸੰਗਠਿਤ ਖੇਤਰ ਕਿਹਾ ਜਾਂਦਾ। ਜਿੱਦਾਂ ਬੈਂਕਾਂ ਨੇ, ਐਜੂਕੇਸ਼ਨ ਸੈਕਟਰ ਹੈ, ਠੀਕ ਹੈ, ਪ੍ਰਾਈਵੇਟ ਦੇ ਵਿੱਚ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ। ਅਸੰਗਠਿਤ ਦੇ ਵਿੱਚ ਜਿਹੜੇ ਸਾਡੇ ਰੇਹੜੀ ਫੜ੍ਹੀ ਵਾਲੇ ਲੋਕ ਨੇ, ਕਿਸਾਨ ਨੇ, ਠੀਕ ਹੈ, ਮਜ਼ਦੂਰ ਨੇ, ਜਿਨ੍ਹਾਂ ਨੂੰ ਕੋਈ ਸੇਵਾਵਾਂ ਦੇ ਬਦਲੇ ਕੋਈ ਨਿਸ਼ਚਿਤ ਜਿਹੜੀ ਆ ਉਹ ਸ਼ਰਤਾਂ ਨਹੀਂ ਹੈਗੀਆਂ, ਠੀਕ ਹੈ, ਉਹਨੂੰ ਅਸੰਗਠਿਤ ਖੇਤਰ ਕਹਿੰਦੇ ਨੇ। ਫਿਰ ਹੈ, ਕਿਹੜੀ ਸਨਅਤ ਬਾਕਸਾਈਟ ਨੂੰ ਕੱਚੇ ਮਾਲ ਵਜੋਂ ਵਰਤਦੀ ਹੈ? ਕਿਹੜੀ ਵਰਤਦੀ ਹੈ? ਐਲੂਮੀਨੀਅਮ, ਠੀਕ ਹੈ। ਐਲੂਮੀਨੀਅਮ ਜਿਹੜਾ ਹੈ, ਉਹ ਜਿਹੜਾ ਉਦਯੋਗ ਹੈ ਉਹਦੇ ਵਿੱਚ ਕੀ ਕੀਤਾ ਜਾਂਦਾ ਹੈ? ਇਹਨੂੰ ਬਾਕਸਾਈਟ ਨੂੰ ਕੱਚੇ ਮਾਲ ਦੇ ਵਜੋਂ ਵਰਤਿਆ ਜਾਂਦਾ। ਇਸ ਤੋਂ ਇਲਾਵਾ ਇਹ ਸੀਮੈਂਟ ਦੇ ਵਿੱਚ ਵੀ ਪੈਂਦਾ, ਠੀਕ ਹੈ ਨਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਸਤੇਮਾਲ ਹੁੰਦਾ, ਕੈਮੀਕਲਸ ਦੇ ਵਿੱਚ ਵੀ ਹੁੰਦਾ ਆ, ਠੀਕ ਹੈ। ਇਹ ਇੱਕ ਜਿਹੜਾ ਹੈ ਬਾਕਸਾਈਟ ਨੂੰ ਤੋਂ ਜ਼ਿਆਦਾ ਇਹਦੇ ਵਿੱਚ ਪਰਸੈਂਟੇਜ ਐਲੂਮੀਨੀਅਮ ਦੀ ਹੁੰਦੀ ਹੈ, ਤਾਂ ਇਸ ਕਰਕੇ ਇਹਨੂੰ ਐਲੂਮੀਨੀਅਮ ਉਦਯੋਗ ਦੇ ਵਿੱਚ ਵਰਤਿਆ ਜਾਂਦਾ ਹੈ। ਹੁਣ ਅੱਗੇ ਆ ਗਏ ਸਾਡੇ ਕੋਲ, ਠੀਕ ਹੈ। ਇਹ ਕੁਐਸਚਨ ਕੰਪੈਰੀਟਿਵਲੀ ਨਾ ਔਖੇ ਸੀ ਨਾ ਸੌਖੇ ਸੀ, ਠੀਕ ਠੀਕ ਸੀਗੇ, ਜਿਹੜੇ ਆਸਾਨੀ ਨਾਲ ਕੀਤੇ ਜਾ ਸਕਦੇ ਨੇ। ਅੱਗੇ ਹੈ 30 ਤੋਂ 50 ਸ਼ਬਦ ਵਾਲੇ, ਠੀਕ ਹੈ। ਇਹ ਕੁਐਸਚਨ ਨੇ ਜਿਹੜੇ, ਇਹਨਾਂ ਦੇ ਵਿੱਚ ਵੀ ਮੈਂ ਜਿਹੜੇ ਤੁਸੀਂ ਕੀ ਸਾਰੇ ਹੀ ਜ਼ਰੂਰੀ ਨੇ, ਕੋਈ ਤੁਹਾਨੂੰ ਇਹਨਾਂ ਵਿੱਚੋਂ ਛੱਡਣੇ ਵਾਲਾ ਕੁਐਸਚਨ ਨਹੀਂ ਹੁੰਦਾ, ਮਤਲਬ ਸਾਰੇ ਹੀ ਕਰਨੇ ਹੁੰਦੇ ਨੇ, ਠੀਕ। ਤਾਂ ਰਾਜਪੁਰ ਦੀਆਂ ਇੱਛਕ ਸ਼ਕਤੀਆਂ, ਸਿੰਧ ਦੀ ਸਮੱਸਿਆ, ਠੀਕ ਹੈ, ਮਹਾਰਾਜਾ ਰਣਜੀਤ ਸਿੰਘ, ਰਾਮਦਾਸਪੁਰ ਦੀ ਸਥਾਪਨਾ, ਠੀਕ ਹੈ, ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਸੰਬੰਧੀ ਵਿਚਾਰ, ਠੀਕ। ਇਕੱਲੇ ਪਰਮਾਤਮਾ ਸੰਬੰਧੀ ਵਿਚਾਰ ਨੇ, ਬਾਕੀ ਸਿੱਖਿਆਵਾਂ ਇਹਦੇ ਵਿੱਚ ਨਹੀਂ ਆਉਣੀਆਂ, ਇਸ ਚੀਜ਼ ਦਾ ਵੀ ਖਿਆਲ ਰੱਖਿਆ ਕਰੋ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਇਹਨਾਂ ਦੇ ਉੱਤੇ ਵੀ ਮੈਂ ਇੱਕ ਵੀਡੀਓ ਬਣਾ ਚੁੱਕਾ ਹੈਗਾ, ਠੀਕ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ, ਕਿਉਂਕਿ ਆਮ ਤੌਰ ਤੇ ਬੱਚੇ ਪਰਮਾਤਮਾ ਸੰਬੰਧੀ ਵਿਚਾਰ ਹੀ ਲਿਖਦੇ ਰਹਿੰਦੇ ਨੇ ਤੇ ਉਹਨਾਂ ਨੂੰ ਹੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਲਿਖ ਦਿੰਦੇ ਨੇ, ਪਰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਇਸ ਤੋਂ ਵਾਸਟ ਟੌਪਿਕ ਹੈ, ਵੱਡਾ ਟੌਪਿਕ ਹੈ, ਠੀਕ। ਤਾਂ ਉਹਦੇ ਸੰਬੰਧੀ ਵੀ ਤੁਸੀਂ ਉਹ ਵੀਡੀਓ ਦੇਖ ਸਕਦੇ ਹੈਗੇ ਹੋ। ਵਿਸ਼ਵੀਕਰਨ ਦਾ ਪ੍ਰਭਾਵ ਸਭ ਤੇ ਇੱਕਸਾਰ ਨਹੀਂ ਪਿਆ। ਉਧਾਰ ਦੇ ਵੱਖ-ਵੱਖ ਸਰੋਤ, ਉਧਾਰ ਮੀਨਸ ਕ੍ਰੈਡਿਟ, ਜਿਹੜਾ ਅਸੀਂ ਪੈਸਾ ਉਧਾਰ ਲੈਂਦੇ ਹਾਂ, ਉਹ ਕਿੱਥੋਂ ਕਿੱਥੋਂ ਲੈਂਦੇ ਹਾਂ, ਠੀਕ ਹੈ, ਬੈਂਕਾਂ ਤੋਂ, ਜਿਹੜੇ ਆੜ੍ਹਤੀ ਪ੍ਰਾਈਵੇਟ ਨੇ ਉਹਨਾਂ ਤੋਂ, ਠੀਕ ਹੈ ਨਾ, ਇਸ ਤਰੀਕੇ ਦੇ ਨਾਲ ਸਾਰੇ ਸਰੋਤ ਦੱਸਣੇ ਨੇ। ਜਲ ਆਵਾਜਾਈ ਦੇ ਕੋਈ ਤਿੰਨ ਲਾਭ। ਹੁਣ ਆਵਾਜਾਈ, ਜਲ ਆਵਾਜਾਈ ਦੇ ਕੋਈ ਤਿੰਨ ਲਾਭ, ਧਿਆਨ ਨਾਲ ਕੁਐਸਚਨ। ਹੁਣ ਬੱਚੇ ਇਕੱਲਾ ਕੀ ਪੜ੍ਹਦੇ ਨੇ? ਆਵਾਜਾਈ ਦੇ ਕੋਈ ਤਿੰਨ ਲਾਭ ਲਿਖਣ ਲੱਗ ਪੈਣੇ। ਗੱਲ ਉਹਨੇ ਕਰੀ ਆ ਜਲ ਆਵਾਜਾਈ ਦੀ, ਠੀਕ ਹੈ ਨਾ। ਜੈਵਿਕ ਸੂਬਾ ਕਿਸ ਨੂੰ ਕਹਿੰਦੇ ਨੇ? ਆਰਗੈਨਿਕ ਸਟੇਟ ਆਪਾਂ ਗੱਲ ਕਰ ਲਈਏ, ਜਿੱਦਾਂ ਭਾਰਤ ਦੇ ਵਿੱਚ ਸਿਰਫ ਇੱਕ ਸਿੱਕਿਮ ਹੈ ਜਿਹੜਾ ਆਰਗੈਨਿਕ ਸਟੇਟ ਹੈਗਾ ਆ, ਠੀਕ ਹੈ ਨਾ। ਤਾਂ ਇਸ ਕਰਕੇ ਇਹਨਾਂ ਬਾਰੇ ਜਿਹੜਾ ਹੈ ਕੁਐਸਚਨਸ ਜਿਹੜੇ ਨੇ ਬੜੇ ਹੀ ਡਿਫੀਕਲਟ ਤੇ ਬੜਾ ਪਾਰਟਿਕੂਲਰ ਜਿਹੇ ਆਉਂਦੇ ਨੇ, ਇਹ ਤੁਸੀਂ ਬੜੇ ਧਿਆਨ ਨਾਲ ਪੜ੍ਹਨੇ ਨੇ ਬੱਚਿਓ, ਠੀਕ ਹੈ। ਜਿਹੜੇ ਇਹ ਕੁਐਸਚਨ ਲਾਸਟ ਈਅਰ ਆ ਗਏ, ਉਮੀਦ ਕਰਦਾ ਕਿ ਇਹ ਤਾਂ ਰਿਪੀਟ ਨਹੀਂ ਹੋਣਗੇ, ਠੀਕ ਹੈ, ਪਰ ਇਹਨਾਂ ਲੈਸਨਸ ਦੇ ਵਿੱਚੋਂ ਇਹਨਾਂ ਨਾਲ ਦੇ ਹੀ ਬਾਕੀ ਲੈਸਨ ਨੇ ਜਿਹੜੇ ਉਹ ਤੁਸੀਂ ਧਿਆਨ ਨਾਲ ਪੜ੍ਹਨੇ ਹੈਗੇ ਨੇ। ਹੁਣ ਅੱਗੇ ਦੇਖੋ, ਲਾਸਟ ਜਿਹੜਾ ਪਾਰਟ ਤੁਹਾਡੇ ਕੋਲ ਇਹਦੇ ਵਿੱਚੋਂ ਇਹ ਆਪਾਂ ਨੇ ਕਰ ਲਿਆ। ਹੁਣ ਦੇਖੋ ਵੱਡੇ ਕੁਐਸਚਨਾਂ ਦੇ ਵਿੱਚ, ਠੀਕ ਹੈ, ਵੱਡੇ ਕੁਐਸਚਨ ਦੇ ਵਿੱਚ ਸਾਡੇ ਕੋਲ ਆ ਗਿਆ ਸੰਸਦ ਦੀਆਂ ਸ਼ਕਤੀਆਂ ਦਾ ਵਰਣਨ ਕਰੋ, ਠੀਕ ਹੈ, ਲੋਕਤੰਤਰ ਨੂੰ ਸਫਲ ਬਣਾਉਣ ਦੀਆਂ ਸ਼ਰਤਾਂ, ਜਿਹੜਾ ਕਿ ਆਪਾਂ ਮਾਡਲ ਟੈਸਟ ਪੇਪਰ ਦੇ ਵਿੱਚ ਵੀ ਕਰਿਆ ਸੀ। ਤਾਂ ਹੁਣ ਇਹ ਕੁਐਸਚਨ ਤਾਂ ਤੁਹਾਨੂੰ ਰਿਪੀਟ ਨਹੀਂ ਹੋਣਗੇ, ਠੀਕ ਹੈ ਨਾ। ਇਸ ਕਰਕੇ ਇਹਨਾਂ ਨਾਲ ਸੰਬੰਧਿਤ ਨਾਗਰਿਕ ਸ਼ਾਸਤਰ ਦੇ ਦੋ ਕੁਐਸਚਨ ਛੱਡ ਕੇ ਬਾਕੀ ਕੁਐਸਚਨ ਜਿਹੜੇ ਤੁਸੀਂ ਯਾਦ ਕਰਨੇ ਹੈਗੇ ਆ। ਗੁਰੂ ਗੋਬਿੰਦ ਸਿੰਘ ਜੀ ਦੀ ਖਾਲਸਾ ਸਿਰਜਣਾ ਦੀ ਲੋੜ ਕਿਉਂ ਪਈ? ਹੁਣ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਨਾ ਦੋ ਕੁਐਸਚਨ ਆਉਂਦੇ ਨੇ ਕਿ ਖਾਲਸਾ ਸਿਰਜਣਾ ਦੀ ਲੋੜ ਕਿਉਂ ਪਈ ਤੇ ਇੱਕ ਖਾਲਸਾ ਸਿਰਜਣ ਦਾ ਮਹੱਤਵ ਕੀ ਸੀਗਾ, ਠੀਕ ਹੈ। ਤਾਂ ਇਸ ਕਰਕੇ ਦੋ ਹੁਣ ਇਹ ਲੋੜ ਵਾਲਾ ਆ ਲਿਆ, ਤਾਂ ਇਸ ਕਰਕੇ ਇਹਨੂੰ ਯਾਦ ਕਰਨ ਦੀ ਲੋੜ ਨਹੀਂ। ਹੁਣ ਮਹੱਤਵ ਵਾਲਾ ਕੁਐਸਚਨ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵਾਲਾ, ਉਹ ਯਾਦ ਕਰਨ ਦੀ ਲੋੜ ਹੈਗੀ ਆ। ਸਤਿਗੁਰ ਰਾਮ ਸਿੰਘ ਜੀ ਨੇ ਭਾਰਤ ਦੀ ਆਜ਼ਾਦੀ ਲਈ ਕੀ ਯਤਨ ਕੀਤੇ? ਦੋਨਾਂ ਵਿੱਚੋਂ ਇੱਕ ਕਰਨਾ। ਇਤਿਹਾਸ ਦਾ ਹੋ ਗਿਆ ਪਹਿਲਾ, ਨਾਗਰਿਕ ਸ਼ਾਸਤਰ ਦਾ ਹੋ ਗਿਆ। ਤੀਸਰਾ ਕੁਐਸਚਨ ਹੈ, ਭਾਰਤ ਵਿੱਚ ਉਪਭੋਗਤਾ ਅਦਾਲਤਾਂ ਦੇ ਤਿੰਨ ਪੱਧਰੀ ਪ੍ਰਬੰਧ ਦੀ ਵਿਆਖਿਆ ਕਰੋ। ਸਟਾਕ ਐਕਸਚੇਂਜ ਬਾਜ਼ਾਰ ਦੇ ਮਹੱਤਵ ਦਾ ਵਰਣਨ ਕਰੋ। ਠੀਕ ਹੈ, ਹੁਣ ਦੋਨੋਂ ਹੀ ਕੁਐਸਚਨ ਇਹ ਔਖੇ ਨੇ ਆਮ ਬੱਚੇ ਲਈ, ਜਿਹੜਾ ਕਿ ਐਵਰੇਜ ਇੱਕ ਬੱਚਾ ਹੈਗਾ। ਤਾਂ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਤੁਹਾਨੂੰ ਵੱਡੇ ਕੁਐਸਚਨ ਨੇ ਜਿਹੜੇ, ਉਹਨਾਂ ਤੇ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈਗੀ ਆ। ਅਗਰ ਤੁਸੀਂ ਅਗਲਾ ਕੁਐਸਚਨ ਵੀ ਦੇਖੋਗੇ ਭੂਗੋਲ ਵਾਲਾ, ਤਾਂ ਇਹ ਵੀ ਜਿਹੜਾ ਕੰਪੈਰੀਟਿਵਲੀ ਆਮ ਜਿਹੜੇ ਕੁਐਸਚਨ ਆਉਂਦੇ ਨੇ ਉਹਨਾਂ ਨਾਲੋਂ ਹਟ ਕੇ ਕੁਐਸਚਨ ਆਏ ਹੋਏ ਨੇ, ਠੀਕ ਹੈ ਨਾ। ਤਾਂ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਤਿਆਰੀ ਦੀ ਲੋੜ ਹੈ ਬੱਚਿਓ, ਬਹੁਤ ਮਿਹਨਤ ਦੇ ਨਾਲ ਜਿਹੜਾ ਹੈ ਉਹ ਪੜ੍ਹੋ ਤੁਸੀਂ। ਅੱਗੇ ਹੈ ਸਰੋਤ ਆਧਾਰਿਤ ਪ੍ਰਸ਼ਨ। ਇਹਨਾਂ ਵਿੱਚੋਂ ਦੇਖੋ ਆ ਪੈਰਾ, ਹੁਣ ਆਹ ਦੇਖੋ, ਤੁਹਾਨੂੰ ਕੁਐਸਚਨ ਆਇਆ ਗੁੱਟ ਨਿਰਲੇਪਤਾ, ਉੱਥੇ ਪੁੱਛਿਆ ਗਿਆ ਪਹਿਲਾਂ, ਤਾਂ ਆਹ ਗੁੱਟ ਨਿਰਲੇਪਤਾ ਦਾ ਅਰਥ ਹੈ ਜਿਹੜਾ ਉਹ ਇੱਥੇ ਹੀ ਦਿੱਤਾ ਗਿਆ ਹੋਇਆ। ਠੀਕ ਹੈ, ਤੁਸੀਂ ਇੱਥੇ ਪੈਰੇ ਚੋਂ ਚੱਕ ਕੇ ਉੱਥੇ ਆਨਸਰ ਲਿਖ ਸਕਦੇ ਹੋ, ਪਰ ਲਿਖਣਗੇ ਉਹ ਜਿਹੜੇ ਪਹਿਲਾਂ ਪੂਰਾ ਪੇਪਰ ਪੜ੍ਹਨਗੇ। ਠੀਕ ਹੈ, ਅਗਰ ਪਹਿਲਾਂ ਹੀ ਆਨਸਰ ਕਰਨ ਲੱਗ ਗਏ ਤਾਂ ਫਿਰ ਦਿੱਕਤ ਹੋ ਜਾਣੀ ਹੈ। ਠੀਕ ਹੈ, ਤਾਂ ਇਹ ਤੁਸੀਂ ਤਿੰਨੇ ਕੁਐਸਚਨ ਜਿਹੜੇ ਹੁਣ ਇੱਥੇ ਤਿੰਨ ਆਏ ਨੇ, ਠੀਕ ਹੈ ਨਾ, ਇੱਕ ਕੁਐਸਚਨ ਦੇ 2 ਨੰਬਰ ਨੇ ਤੇ ਇਹਦਾ ਇੱਕ ਇੱਕ ਨੰਬਰ ਹੈਗਾ, 4 ਨੰਬਰ ਦਾ ਹੀ ਪੈਰਾ ਤੁਹਾਨੂੰ ਹੈਗਾ। ਅੱਗੇ ਆ ਗਿਆ ਭਾਗ ਕੱਕੇ ਦੇ ਵਿੱਚ ਤੁਹਾਨੂੰ ਨਕਸ਼ਾ। ਹੁਣ ਨਕਸ਼ੇ ਦੇ ਵਿੱਚ ਵੀ ਦੇਖੋ, ਸਭ ਤੋਂ ਵੱਧ ਜੰਗਲ ਵਾਲਾ ਕੇਂਦਰ ਸ਼ਾਸਿਤ ਪ੍ਰਦੇਸ਼। ਠੀਕ ਹੈ, ਉਹਨੇ ਰਾਜ ਨਹੀਂ ਪੁੱਛਿਆ, ਉਹਨੇ ਕੀ ਪੁੱਛਿਆ? ਕੇਂਦਰ ਸ਼ਾਸਿਤ ਪ੍ਰਦੇਸ਼, ਜਿਹੜਾ ਕਿ ਕੰਪੈਰੀਟਿਵਲੀ ਜਿਹੜਾ ਤੁਹਾਨੂੰ ਡਿਫੀਕਲਟ ਲੱਗੂਗਾ। ਠੀਕ ਹੈ, ਇੱਕ ਰੇਤਲਾ ਮਿੱਟੀ ਦਾ ਖੇਤਰ, ਚਲੋ ਇਹ ਤੁਹਾਨੂੰ ਈਜ਼ੀ ਹੈਗਾ, ਰਾਜਸਥਾਨ ਹੈ, ਤੁਸੀਂ ਉਹ ਦੱਸ ਸਕਦੇ ਹੋ। ਰਾਮਸਰ ਸੰਮੇਲਨ, ਠੀਕ ਹੈ, ਰਾਮਸਰ ਸੰਮੇਲਨ ਦਾ ਇੱਕ ਕੇਂਦਰ, ਇਹਨਾਂ ਨੂੰ ਵੈਟਲੈਂਡਸ ਵੀ ਕਹਿੰਦੇ ਆ, ਜਿੱਦਾਂ ਪੰਜਾਬ 'ਚ ਰੋਪੜ ਹੈਗਾ, ਠੀਕ ਹੈ, ਚਿਲਕਾ ਝੀਲ ਹੈਗੀ ਆ, ਵੁਲਰ ਝੀਲ ਹੈਗੀ ਆ, ਉਹ ਰਾਮਸਰ ਸੰਮੇਲਨ ਦਾ ਇੱਕ ਕੇਂਦਰ ਹੈਗੇ ਨੇ। ਫਿਰ ਭਾਖੜਾ ਡੈਮ ਆ ਗਿਆ, ਇਹ ਆਪਾਂ ਨਕਸ਼ੇ 'ਚ ਕਰ ਚੁੱਕੇ ਹਾਂ। ਨੈਨੀਤਾਲ ਝੀਲ ਉੱਤਰਾਖੰਡ ਦੇ ਵਿੱਚ ਹੈਗੀ ਆ, ਉਹ ਕਰ ਸਕਦੇ ਹਾਂ। ਕੋਈ ਇੱਕ ਕੋਲਾ ਉਤਪਾਦਕ ਖੇਤਰ, ਤੁਹਾਨੂੰ ਛੋਟਾ ਨਾਗਪੁਰ ਦਾ ਪਠਾਰ ਦਾ ਏਰੀਆ ਦੱਸਿਆ ਸੀ ਮੈਂ, ਉਹ ਤੁਸੀਂ ਭਰ ਸਕਦੇ ਹੋ। ਠੀਕ ਹੈ, ਆਹ ਦੇਖੋ ਅਨੰਦਪੁਰ ਸਾਹਿਬ, ਭੰਗਾਣੀ, ਠੀਕ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਆ ਗਏ। ਸਰਹੰਦ ਸਢੌਰਾ, ਠੀਕ ਹੈ, ਇਹ ਬੰਦਾ ਸਿੰਘ ਬਹਾਦਰ ਨਾਲ ਰਿਲੇਟਡ ਆ ਗਏ ਦੋਨੋਂ ਪਲੇਸਿਸ। ਬੱਦੋਵਾਲ ਤੇ ਰਾਮਨਗਰ ਜਿਹੜੀਆਂ ਨੇ ਇਹ ਐਂਗਲੋ ਸਿੱਖ ਵਾਰ ਨਾਲ ਰਿਲੇਟਡ ਪਲੇਸਿਸ ਆ ਗਏ। ਠੀਕ ਹੈ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਨੇ, ਮੈਂ ਨਕਸ਼ੇ ਜਿਹੜੇ ਕੱਲ੍ਹ ਡਿਸਕ੍ਰਿਪਸ਼ਨ ਲਿੰਕ ਦੇ ਵਿੱਚ ਪੰਜਾਬ ਵਾਲਾ ਸੀ ਜਿਹੜਾ, ਉਹਦੇ ਪਾਈਆਂ ਨੇ ਵੀਡੀਓ ਸਾਰੀ, ਤਾਂ ਉੱਥੋਂ ਚੱਲ ਕੇ ਤੁਸੀਂ ਇਹ ਪਲੇਸਿਸ ਦੀ ਵੀ ਜਿਹੜੀ ਹੈ ਉਹ ਸਾਰੀ ਜਾਣਕਾਰੀ ਲੈ ਸਕਦੇ ਹੋ। ਨਕਸ਼ਿਆਂ ਨੂੰ ਧਿਆਨ ਨਾਲ ਕਰੋ। ਠੀਕ ਹੈ, ਇਹ ਤੁਹਾਡੇ ਜਿਹੜੇ 12 ਨੰਬਰ ਨੇ ਨਾ ਬੱਚੇ, ਉਹ ਭਾਗ ਹਾਹਾ ਵਾਲੇ, ਇਹ ਈਜ਼ੀ ਨੇ, ਜਿਹੜੇ ਤੁਹਾਨੂੰ ਪਾਸ ਕਰਾਉਣ 'ਚ ਵੀ ਮਦਦ ਕਰਦੇ ਨੇ ਤੇ ਤੁਹਾਨੂੰ ਵਧੀਆ ਨੰਬਰ ਲੈਣ 'ਚ ਵੀ ਬਹੁਤ ਅੱਛੀ ਮਦਦ ਕਰਦੇ ਨੇ। ਤਾਂ ਇਹ ਸੀਗਾ ਤੁਹਾਡਾ ਲਾਸਟ ਈਅਰ ਦਾ ਪੇਪਰ, ਠੀਕ ਹੈ, ਜਿਹੜਾ ਕਿ ਨਾ ਬਹੁਤ ਸੌਖਾ ਸੀ ਤੇ ਨਾ ਬਹੁਤ ਔਖਾ ਸੀ, ਠੀਕ, ਪਰ ਜਿਹੜੇ ਬੱਚਿਆਂ ਨੂੰ ਆਉਂਦਾ ਸੀ ਉਹਨਾਂ ਨੇ 98, 99 ਤੱਕ ਵੀ ਮਾਰਕਸ ਲਏ ਨੇ ਤੇ ਜਿਹੜੇ ਬੱਚਿਆਂ ਨੂੰ ਸਵਾਰ ਕੇ ਨਹੀਂ ਆਉਂਦਾ ਸੀ, ਠੀਕ ਹੈ, ਉਹ 35 ਜਾਂ 40, 80 ਤੱਕ ਵੀ ਲੈ ਕੇ ਗਏ ਨੇ। ਤਾਂ ਇਸ ਕਰਕੇ SST ਦੇ ਵਿੱਚੋਂ ਪਾਸ ਹੋਣਾ ਇੰਨਾ ਈਜ਼ੀ ਨਹੀਂ ਹੈਗਾ, ਠੀਕ ਹੈ, ਬਹੁਤ ਜ਼ਿਆਦਾ ਤਿਆਰੀ ਦੀ ਲੋੜ ਹੈਗੀ ਹੈ ਤੁਹਾਨੂੰ ਪੇਪਰ ਦੇ ਵਿੱਚ। ਇਸ ਕਰਕੇ ਖੂਬ ਦਿਲ ਲਾ ਕੇ ਪੜ੍ਹੋ ਤੇ ਮਾਡਲ ਟੈਸਟ ਪੇਪਰ ਤੇ ਪ੍ਰੀ ਬੋਰਡ ਹੈ ਜਿਹੜਾ, ਉਹਨੂੰ ਆਪਣਾ ਲਿਖ ਕੇ ਕਰ ਲਿਓ। ਇਹ ਲਿਖਣਾ ਨਹੀਂ ਹੈਗਾ, ਇਹ ਸਿਰਫ ਵੀਡੀਓ ਤੁਹਾਡੇ ਦੇਖਣ ਲਈ ਹੈ।
ਤਾਂ ਕਿ ਤੁਹਾਨੂੰ ਜਾਣਕਾਰੀ ਮਿਲ ਸਕੇ ਕਿ ਪਿਛਲਾ ਜਿਹੜਾ ਪੇਪਰ ਸੀ ਉਹ ਕਿਸ ਤਰੀਕੇ ਦਾ ਆਇਆ ਸੀ, ਤੇ ਇਹਨੂੰ ਦੇਖ ਕੇ ਤੁਸੀਂ ਖੁਦ ਨੂੰ ਚੈੱਕ ਕਰ ਸਕੋਗੇ ਤੁਹਾਡੀ ਹੁਣ ਕਿੰਨੀ ਕੁ ਤਿਆਰੀ ਹੈਗੀ ਆ। ਠੀਕ ਹੈ, ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਊਗੀ। ਚੈਨਲ ਨੂੰ Subscribe ਤੇ ਵੀਡੀਓ ਨੂੰ like ਜ਼ਰੂਰ ਕਰੋ। ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਠੰਡ ਕਾਫੀ ਪੈ ਰਹੀ ਆ, ਬੱਚਿਓ, ਇਸ ਦਾ ਫਾਇਦਾ ਉਠਾਓ, ਘਰ ਬੈਠ ਕੇ ਖੂਬ ਪੜ੍ਹਾਈ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ ਤਾਂ ਕਿ ਤੁਸੀਂ ਜਿਹੜਾ ਹੈ ਅੱਛੇ ਨੰਬਰ ਲੈ ਕੇ ਪਾਸ ਹੋ ਸਕੋ। Thank you, have a nice day.